ਵਾਹਿਗੁਰੂ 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 ਵਾਹਿਗੁਰੂ।
ਸ੍ਰੀ ਚੰਦ ਜੀ ਮਹਾਰਾਜ ਜੀ ਦਾ ਇਹ ਪਾਵਨ ਤਪ ਸਥਾਨ ਹੈ, ਜਿੱਥੇ ਆ ਕੇ ਆਪ ਨਤਮਸਤਕ ਹੋਏ ਹੋ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਹਨ। ਇੱਥੇ ਬੈਠ ਕੇ ਬਾਬਾ ਜੀ ਨੇ ਆਪਣੀ ਜ਼ਿੰਦਗੀ ਦੇ ਬਾਹਠ ਸਾਲ ਜੋ ਹਨ ਉਹ ਤਪੱਸਿਆ ਦੇ ਵਿੱਚ ਬਤੀਤ ਕੀਤੇ, ਜਿਸ ਕਰਕੇ ਇਸ ਪਾਵਨ ਨਾਮ ਦਾ, ਪਾਵਨ ਸਥਾਨ ਦਾ ਜੋ ਨਾਮ ਹੈ ਬਾਠ ਸਾਹਿਬ ਕਰਕੇ ਜਾਣਿਆ ਜਾਂਦਾ ਹੈ। ਜਦੋਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਗੁਰੂ ਗੁਰਤਾ ਗੱਦੀ 'ਤੇ ਬਿਰਾਜਮਾਨ ਸਨ, ਤਾਂ Baba ਸ਼੍ਰੀ ਚੰਦ ਜੀ ਉਹਨਾਂ ਨੂੰ ਮਿਲਣ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚੇ। ਗੁਰੂ ਅੰਸ਼ ਹੋਣ ਕਰਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਉਹਨਾਂ ਦਾ ਬਹੁਤ ਸਤਿਕਾਰ ਕੀਤਾ। ਆਪਣੇ ਸਿੰਘਾਸਨ ਤੋਂ ਉੱਠ ਕੇ ਸੰਗਤਾਂ ਨੂੰ ਨਾਲ ਲੈ ਕੇ ਸਤਿਗੁਰੂ ਜੀ ਨੇ Baba ਸ਼੍ਰੀ ਚੰਦ ਜੀ ਦਾ ਸਤਿਕਾਰ ਕੀਤਾ। ਉਹਨਾਂ ਨੂੰ ਪੰਜ ਸੌ ਰੁਪਈਆ ਤੇ ਇੱਕ ਜੋ ਸੀ ਉਹ ਘੋੜਾ ਭੇਟ ਕੀਤਾ। ਉਸ ਸਮਾਂ ਉੱਥੇ ਰਹਿਣ ਪਿੱਛੋਂ ਬਾਬਾ ਸ੍ਰੀ ਚੰਦ ਜੀ ਮਹਾਰਾਜ ਇਸ ਪਾਵਨ ਸਥਾਨ ਤੇ ਵਾਪਸ ਆ ਗਏ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ ਤਾਂ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਨੇ ਆਪਣੇ ਸੇਵਕ ਭਾਈ ਕਮਲੀਆ ਜੀ ਨੂੰ ਸੁਨੇਹਾ ਦੇ ਕੇ ਭੇਜਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਕਹੋ ਕਿ ਉਹ ਸਾਨੂੰ ਬਾਠ ਸਾਹਿਬ ਵਿਖੇ ਆ ਕੇ ਮਿਲਣਾ ਕਰਨ, ਤੇ ਨਾਲ ਹੀ ਸੁਨੇਹੇ ਦੇ ਵਿੱਚ ਤਕੀਦ ਕੀਤੀ ਕਿ ਤੁਸੀਂ ਉੱਥੇ ਬੈਠਣਾ ਨਹੀਂ ਹੈ ਤੇ ਜੋ ਸੁਨੇਹਾ ਹੈ ਦੇ ਕੇ ਉਸੇ ਤਰ੍ਹਾਂ ਹੀ ਵਾਪਸੀ ਮੁੜ ਆਉਣਾ ਹੈ।
ਭਾਈ ਚੁੱਪ ਦਾ ਦਾਨ ਬਖਸ਼ਿਸ਼ ਕਰੋ ਜੀ।
ਜਦੋਂ ਸਤਿਗੁਰੂ ਜਦੋਂ ਭਾਈ ਕਮਲੀਆ ਜੀ ਸੁਨੇਹਾ ਦੇ ਕੇ ਭਾਈ ਕਮਲੀਆ ਜੀ ਨੇ ਸੁਨੇਹਾ ਦਿੱਤਾ ਤਾਂ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਪ੍ਰਸ਼ਾਦਾ ਪਾਣੀ ਛਕੋ। ਤਾਂ ਭਾਈ ਕਮਲੀਆ ਜੀ ਨੇ ਕਿਹਾ ਕਿ ਮੈਨੂੰ ਪ੍ਰਸ਼ਾਦਾ ਪਾਣੀ ਛਕਣ ਦਾ ਹੁਕਮ ਨਹੀਂ ਹੈ। ਤੇ ਮਹਾਰਾਜ ਨੇ ਕਿਹਾ ਕਿ ਚਲੋ ਤੁਸੀਂ ਬੈਠਣਾ ਨਹੀਂ ਹੈ ਤਾਂ ਖੜੇ ਖੜੋਤੇ ਕੁਝ ਨਾ ਕੁਝ ਛਕ ਲਵੋ। ਤਾਂ ਮਹਾਰਾਜ ਜੀ ਨੇ, ਬਾਬਾ ਸ੍ਰੀ ਚੰਦ ਜੀ ਨੇ ਉਹਨਾਂ ਦੀ ਹੁਕਮ ਦੀ ਪਾਲਣਾ ਕਰਦਿਆਂ ਕੁਝ ਪ੍ਰਸ਼ਾਦਾ ਪਾਣੀ ਛਕ ਕੇ ਵਾਪਸੀ ਇੱਥੇ ਆ ਗਏ। ਨਾਲ ਹੀ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਹਾਰਾਜ ਜੀ ਨੂੰ ਕਿਹਾ ਕਿ ਬਾਬਾ ਜੀ ਨੂੰ ਕਹੋ ਜਦੋਂ ਵੀ ਉਚਿਤ ਸਮਾਂ ਆਵੇਗਾ ਅਸੀਂ ਜ਼ਰੂਰ ਤੁਹਾਡੇ ਦਰਸ਼ਨ ਕਰਨ ਲਈ ਆਵਾਂਗੇ। ਸੋ ਸਮਾਂ ਆਉਣ 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਇਸ ਪਾਵਨ ਸਥਾਨ 'ਤੇ ਪਹੁੰਚੇ। ਜਦੋਂ ਇਸ ਬਰਾਂਡੇ ਦੇ ਵਿੱਚ ਜੋ ਪਾਵਨ ਸਥਾਨ ਥੰਮ੍ਹ ਸਾਹਿਬ ਬਣਿਆ ਹੋਇਆ ਹੈ, ਜਿੱਥੇ ਕਿ ਸ੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਹਨ, ਬਰਾਂਡੇ ਦੇ ਵਿੱਚ ਬਾਹਰ ਥੰਮ੍ਹ ਸਾਹਿਬ ਜੋ ਮੌਜੂਦ ਹੈ, ਇੱਥੇ ਆ ਕੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਿੱਖ ਸੰਗਤਾਂ ਦੇ ਨਾਲ ਪਹੁੰਚੇ ਤਾਂ ਬਾਬਾ ਸ੍ਰੀ ਚੰਦ ਜੀ ਦੇ ਸੇਵਕਾਂ ਨੇ ਦੱਸਿਆ ਕਿ ਬਾਬਾ ਜੀ ਇਸ ਵੇਲੇ ਅਕਾਲ ਪੁਰਖ ਦੀ ਭਗਤੀ ਵਿੱਚ ਲੀਨ ਹਨ, ਅਖੰਡ ਸਮਾਧੀ ਉਹਨਾਂ ਦੀ ਲੱਗੀ ਹੋਈ ਹੈ, ਇਸ ਕਰਕੇ ਤੁਹਾਡੀ ਉਹਨਾਂ ਦੇ ਨਾਲ ਮੁਲਾਕਾਤ ਨਹੀਂ ਹੋ ਸਕਦੀ, ਬਚਨ ਬਿਲਾਸ ਨਹੀਂ ਹੋ ਸਕਦੇ, ਤੁਹਾਨੂੰ ਸਮਾਧੀ ਖੁੱਲ੍ਹਣ ਤੱਕ ਇੰਤਜ਼ਾਰ ਕਰਨਾ ਪਵੇਗਾ। ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਕੁਝ ਸਮਾਂ ਇੰਤਜ਼ਾਰ ਕਰਨ ਪਿੱਛੋਂ ਇੱਥੋਂ ਕੁਝ ਹੀ ਦੂਰੀ 'ਤੇ, ਜਿੱਥੇ ਕਿ ਅੱਜ ਕੱਲ੍ਹ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਪੰਜਵੀਂ ਸੁਸ਼ੋਭਿਤ ਹੈ, ਉਸ ਸਥਾਨ 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜਾ ਕੇ ਸੰਗਤਾਂ ਦੇ ਨਾਲ ਜੋ ਸੀ ਉਹ ਠਹਿਰਾਵ ਕੀਤਾ। ਉੱਥੇ ਹੀ ਮਹਾਰਾਜ ਸਵੇਰ ਸ਼ਾਮੀ ਕਥਾ ਕੀਰਤਨ ਕਰਦਿਆ ਕਰਦੇ ਸਨ, ਇਲਾਕੇ ਦੇ ਵਿੱਚ ਗੁਰਮਤਿ ਦਾ ਪ੍ਰਕਾਸ਼ ਪ੍ਰਚਾਰ ਕਰਦੇ ਸਨ। ਉੱਥੇ ਹੀ ਉਹਨਾਂ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਚੌਧਰੀ ਦੋਦਾ ਜੀ, ਜਿਨ੍ਹਾਂ ਨੇ ਜਿਨ੍ਹਾਂ ਨੂੰ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਲੰਮੀ ਉਮਰ ਦਾ ਜੋ ਵਰ ਸੀ ਉਹ ਮੰਗਿਆ ਸੀ। ਕਾਫੀ ਅੱਠ ਦਸ ਪੀੜ੍ਹੀਆਂ ਬੀਤਣ ਪਿੱਛੋਂ ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਮੈਨੂੰ ਘਰ ਦੇ ਵਿੱਚ ਪਹਿਚਾਨਣ ਵਾਲਾ ਕੋਈ ਨਹੀਂ ਰਿਹਾ, ਤਾਂ ਉਸਨੇ ਆਪਣੀ ਅੰਸ਼ ਬੰਸ ਨੂੰ ਕਿਹਾ ਕਿ ਮੈਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕੋਲ ਲੈ ਕੇ ਚੱਲੋ। ਤਾਂ ਉਹਨਾਂ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਗ੍ਹਾ ਇਸ ਵੇਲੇ ਪੰਜਵੀਂ ਜੋਤ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਹਨ, ਜੋ ਕਿ ਬਾਠ ਸਾਹਿਬ ਦੀ ਪਾਵਨ ਧਰਤੀ ਤੇ ਮੌਜੂਦ ਹਨ। ਸੋ ਉਹਨਾਂ ਦੀ ਅੰਸ਼ ਵੰਸ਼ ਚੌਧਰੀ ਦੋਦਾ ਨੂੰ ਨਾਲ ਲੈ ਕੇ ਇਸ ਪਾਵਨ ਸਥਾਨ ਤੇ ਪਹੁੰਚੇ, ਜਿੱਥੇ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਆ ਕੇ ਨਤਮਸਤਕ ਹੋਏ, ਬੇਨਤੀ ਕੀਤੀ ਤਾਂ ਮਹਾਰਾਜ ਜੀ ਨੇ ਉਹਨਾਂ ਨੂੰ ਜਿੱਥੇ ਸਰੀਰਕ ਚੋਲਾ ਛੱਡਣ ਦਾ ਹੁਕਮ ਦਿੱਤਾ, ਨਾਲ ਹੀ ਮੁਕਤੀ ਦਾ ਵਰ ਦਿੱਤਾ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਾਵਨ ਸਥਾਨ ਤੇ ਪੰਜ ਮਹੀਨੇ ਸਤਾਈ ਦਿਨ ਤੱਕ ਲੋਕ ਰੋਜ਼ ਲਗਾਤਾਰ ਆ ਕੇ ਹਾਜ਼ਰੀ ਭਰਦੇ ਸਨ। ਪੰਜ ਮਹੀਨੇ ਸਤਾਈ ਦਿਨ ਬਾਅਦ ਬਾਬਾ ਸ੍ਰੀ ਚੰਦ ਜੀ ਨੇ ਜਦੋਂ ਸਮਾਧੀ ਖੋਲ੍ਹੀ ਤਾਂ ਉਹਨਾਂ ਨੂੰ ਆਵਾਜ਼ ਦੇ ਕੇ ਬੁਲਾਉਣਾ ਕੀਤਾ, ਤੇ ਜਿਸ ਕਰਕੇ ਇਸ ਪਾਵਨ ਸਥਾਨ ਦਾ ਜੋ ਨਾਮ ਹੈ ਥੰਮ੍ਹ ਸਾਹਿਬ ਕਰਕੇ ਜਾਣਿਆ ਜਾਂਦਾ ਹੈ। ਸੋ ਉਹਨਾਂ ਨਾਲ ਗੁਰਮਤਿ ਵਿਚਾਰਾਂ ਹੋਈਆਂ, ਜੋ ਗੁਰਬਾਣੀ ਦਾ ਵਡਮੁੱਲਾ ਖਜ਼ਾਨਾ ਸੀ ਉਸ ਦੇ ਪ੍ਰਤੀ ਬਾਬਾ ਜੀ ਨਾਲ ਉਹਨਾਂ ਦੀਆਂ ਗੁਰਮਤਿ ਵਿਚਾਰਾਂ ਹੋਈਆਂ। ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਨੇ ਇਸ ਪਾਵਨ ਸਥਾਨ ਤੇ ਇੱਕ ਸਰੋਵਰ ਬੋਲੀ ਸਾਹਿਬ ਦਾ ਨਿਰਮਾਣ ਕਰਾਇਆ। ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ ਕਿ ਜਿਹੜਾ ਵੀ ਪ੍ਰਾਣੀ ਇਸ ਪਾਵਨ ਸਥਾਨ ਤੇ ਸਰਧਾ ਭਾਵਨਾ ਨਾਲ ਆਵੇਗਾ, ਉਸਦੇ ਮਨ ਦੀਆਂ ਸਾਰੀਆਂ ਜੋ ਇੱਛਾਵਾਂ ਹਨ ਪੂਰੀਆਂ ਹੋਣਗੀਆਂ, ਉਸ ਨੂੰ ਮਨ ਇੱਛਾ ਫਲ ਪ੍ਰਾਪਤ ਹੋਏਗਾ। ਜੋ ਸਰੋਵਰ ਦੇ ਵਿੱਚ ਸਰਧਾ ਭਾਵਨਾ ਰੱਖ ਕੇ ਇਸ਼ਨਾਨ ਕਰੇਗਾ, ਉਸਦੇ ਜੋ ਸਰੀਰਕ ਰੋਗ ਹਨ ਉਹ ਦੂਰ ਹੋਣਗੇ। ਇਹ ਜੋ ਪਾਵਨ ਬੇਰੀ ਸਾਹਿਬ ਦਾ ਦਰਖਤ ਆਪ ਦੇਖ ਰਹੇ ਹੋ, ਇਹ ਬਾਬਾ ਸ੍ਰੀ ਚੰਦ ਜੀ ਮਹਾਰਾਜ ਜੀ ਨੇ ਆਪਣੇ ਹੱਥਾਂ ਨਾਲ ਜੋ ਟਾਹਣੀ ਲਗਾਈ ਸੀ, ਉਹ ਅੱਜ ਬੇਰੀ ਦਾ ਪਾਵਨ ਰੁੱਖ ਹੈ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਜਦੋਂ ਕਸ਼ਮੀਰ ਨੂੰ ਜਾ ਰਹੇ ਸਨ ਤਾਂ ਪੂਰੇ ਪਰਿਵਾਰ ਨੂੰ ਨਾਲ ਲੈ ਕੇ ਬਾਬਾ ਸ੍ਰੀ ਚੰਦ ਜੀ ਨੂੰ ਆ ਕੇ ਨਤਮਸਤਕ ਹੋਏ। ਤਾਂ ਬਾਬਾ ਜੀ ਨੇ ਕਿਹਾ ਕਿ ਤੁਸੀਂ ਸਾਰੇ ਪੁੱਤਰ ਆਪਣੇ ਪਾਸ ਰੱਖਣੇ ਹਨ ਕਿ ਜਾਂ ਕੋਈ ਸਾਨੂੰ ਵੀ ਸੇਵਾ ਲਈ ਦੇਵੋਗੇ? ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਕਿਹਾ ਕਿ ਸਾਰੇ ਹੀ ਪੁੱਤਰ ਤੁਹਾਡੇ ਹਨ, ਜਿਹੜਾ ਵੀ ਤੁਸੀਂ ਕਹੋਗੇ ਉਹੀ ਤੁਹਾਡੀ ਝੋਲੀ ਦੇ ਵਿੱਚ ਪਾ ਦੇਵਾਂਗੇ।
ਬਾਬਾ
ਸੋ ਇਸ 'ਤੇ ਬਾਬਾ ਸ੍ਰੀ ਚੰਦ ਜੀ ਨੇ ਉਹਨਾਂ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੀ ਬਾਂਹ ਫੜਨੀ ਕੀਤੀ, ਜਿਸ 'ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਬਚਨਾਂ 'ਤੇ ਉਤਰਦਿਆਂ ਬਾਬਾ ਗੁਰਦਿੱਤਾ ਜੀ ਨੂੰ ਬਾਬਾ ਸ੍ਰੀ ਚੰਦ ਜੀ ਦੀ ਝੋਲੀ ਵਿੱਚ ਪਾ ਦਿੱਤਾ, ਭਾਵ ਸੇਵਾ ਵਿੱਚ ਦੇ ਦਿੱਤਾ। ਇੱਥੇ ਹੀ ਬਾਬਾ ਸ੍ਰੀ ਚੰਦ ਜੀ ਨੇ ਉਹਨਾਂ ਨੂੰ ਧੰਨ ਬਾਬਾ ਗੁਰਦਿੱਤਾ ਜੀ ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ ਦਾ ਜੋ ਪਾਵਨ ਵਰ ਸੀ ਇਸ ਧਰਤੀ ਤੋਂ ਦਿੱਤਾ।
ਵਰ ਦਿੱਤਾ ਇਸ
ਸੋ ਅੱਜ ਵੀ ਦੇਸਾਂ ਵਿਦੇਸਾਂ ਦੇ ਵਿੱਚੋਂ ਬਹੁਤ ਦੂਰੋਂ ਦੂਰੋਂ ਲੋਕ ਸ਼ਰਧਾ ਭਾਵਨਾ ਰੱਖ ਕੇ ਇਸ ਪਾਵਨ ਸਥਾਨ ਦੀ ਯਾਤਰਾ ਕਰਦੇ ਹਨ। ਸਤਿਗੁਰੂ ਜੀ ਜਿਨ੍ਹਾਂ 'ਤੇ ਕਿਰਪਾ ਰਹਿਮਤ ਕਰਦੇ ਹਨ, ਉਹ ਸ਼ਰਧਾ ਵਜੋਂ ਪਾਵਨ ਸਥਾਨਾਂ 'ਤੇ ਸ੍ਰੀ ਅਖੰਡ ਪਾਠ ਸਾਹਿਬ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰਵਾਉਂਦੇ ਹਨ, ਜੋ ਕਿ ਅਖੰਡ ਪਾਠ ਸਾਹਿਬ ਲਗਾਤਾਰ ਨਿਰੰਤਰ ਜੋ ਅਖੰਡ ਪਾਠ ਸਾਹਿਬਾਂ ਦੀ ਲੜੀ ਹੈ ਉਹ ਚੱਲਦੀ ਰਹਿੰਦੀ ਹੈ। ਸਵੇਰੇ ਸ਼ਾਮ ਕਥਾ ਕੀਰਤਨ ਗੁਰਮਤਿ ਵਿਚਾਰਾਂ ਹੁੰਦੀਆਂ ਹਨ। ਅਮਾਵਸ ਦੇ ਦਿਨ ਇੱਥੇ ਬਹੁਤ ਭਾਰੀ ਜੋ ਹੈ ਦੀਵਾਨ ਲੱਗਦਾ ਹੈ। ਹਰ ਐਤਵਾਰ ਚੁਪਹਿਰੇ ਦੇ ਰੂਪ ਵਿੱਚ ਸੰਗਤ ਜੁੜ ਕੇ ਸੰਗਤੀ ਰੂਪ ਵਿੱਚ ਬਾਣੀਆਂ ਦੀ ਬਾਣੀਆਂ ਦਾ ਜਾਪ ਕਰਦੀ ਹੈ। ਸੋ ਆਏ ਗਏ ਪ੍ਰਾਣੀ ਲਈ ਇਸ ਸਥਾਨ ਤੇ ਚੌਵੀ ਘੰਟੇ ਲੰਗਰ ਦਾ ਅਤੇ ਰਿਹਾਇਸ਼ ਦਾ ਪ੍ਰਬੰਧ ਹੈ। ਸੋ ਸਤਿਗੁਰੂ ਜੀ ਕਿਰਪਾ ਰਹਿਮਤ ਕਰਨ, ਆਪ ਜੀ ਦੀ ਯਾਤਰਾ ਸਫਲੀ ਕਰਨ, ਦਰੋਂ ਘਰੋਂ ਖੁਸ਼ੀਆਂ, ਸੇਵਾ ਸਿਮਰਨ ਨਿਤ ਦੀਆਂ ਦਾਤਾਂ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। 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 ਵਾਹਿਗੁਰੂ।
Waheguru. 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 Waheguru.